ਪਰੇ ਹੋ ਕੇ ਖੇਡ।
ਮੈਂ ਵੀ ਉਹਦੀ।
ਪੀ ਹੁੰਦੀ ਆ, ਮੇਰੀ ਪੀ ਹੁੰਦੀ, ਮੇਰੀ ਪੀ ਹੁੰਦੀ, ਮੇਰੀ ਵੀ ਪੀ ਹੁੰਦੀ ਇੱਥੇ। ਮੈਂ ਪੱਦ ਮਾਰਾਂ ਤੇ। ਹੂੰ, ਇਹ ਕੌਣ ਆ ਕਾਕਾ? ਤੂੰ ਕੌਣ ਆ?
ਮੈਂ ਕਾਕਾ।
ਮਨਜੋਤ ਦੇ ਕੱਪੜੇ ਤੇ ਗੰਦੇ ਬੜੇ ਲੱਗਣ ਡੇ ਆ। ਕੱਪੜੇ ਕੱਢ ਕੇ ਦਵਾਂ ਕਿ ਨਾ ਦਵਾਂ? ਜੇ ਇਦਾਂ ਮਨਪ੍ਰੀਤ ਨੇ ਦੇਖਿਆ ਤੇ ਉਹਨੂੰ ਬੜਾ ਹੋਣਾ ਹੈ ਕਿ ਇਦਾਂ ਦਾ ਹੀ ਉੱਥੇ ਰਹਿੰਦਾ ਸੀ। ਖੋਲਾਂ ਕਿ ਨਾ ਖੋਲਾਂ? ਚੱਲ ਕੋਈ ਨਹੀਂ, ਮੈਂ ਕਿਹੜਾ ਹੋਰ ਕੁਝ ਕੱਢਣਾ, ਖੋਲ ਹੀ ਲੈਨੀ ਆ। ਸਾਡੇ ਵਿੱਚ ਕਿਹੜਾ ਕੁਝ ਵੰਡਿਆ, ਦੀਦੀ ਬਥੇਰਾ ਕਰਦੇ ਆ ਸਾਡੇ ਨਾਲ, ਅਸੀਂ ਦੀਦੀ ਨਾਲ ਕਰੀਦਾ। ਕੱਢ ਕੇ ਦੇ ਹੀ ਦਿੰਨੀ ਆ। ਤੇ ਚੱਲ ਕਹਿੰਨੀ ਆ ਕਿ ਨਹਾ ਕੇ ਨਾ ਕੱਪੜੇ ਪਾ ਹੀ ਲਓ, ਸੋਹਣੇ ਬਣ ਜਾਓ ਆਂਦਿਆਂ ਨੂੰ ਦੀਦੀ ਦੇ। ਦੀਦੀ ਵੇਖ ਕੇ ਖੁਸ਼ ਹੋ ਜਾਣਗੇ ਕਿ ਸੋਹਣੇ ਹੀ ਬਣੇ ਆ।
ਤੂੰ ਕਾਕਾ ਵਾਂ? ਤੂੰ ਤਾਂ ਚਾਚਾ ਲੱਗਣ ਡਿਆ ਇਹਦਾ। ਹੈਂ?
Do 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 do.
ਹੈਂ? ਆ ਮੈਨੂੰ ਦੇ ਦੇ। ਹਾਂ, ਮੈਨੂੰ ਦੇ ਦੇ।
ਮਨਜੋਤ ਭਾਜੀ, ਆ ਲਓ ਕੱਪੜੇ ਤੇ ਤੁਸੀਂ ਨਹਾ ਕੇ ਨਾ ਤੇ ਕੱਪੜੇ ਇਹ ਵਾਲੇ ਪਾਓ, ਗੰਦੇ ਬੜੇ ਹੋਏ ਆ।
ਆਂਟੀ, ਮੈਂ ਅੱਜ ਨਹਾਤਾ ਜੇ।
ਮੈਂ ਤੇਰੀ ਆਂਟੀ ਕਿੱਦਾਂ ਲੱਗੀ? ਮੈਂ ਤੇਰੀ ਭਾਬੀ ਆ।
ਭਾਬੀ ਮੇਰੀ ਇੱਕੋ ਹੀ ਆ ਸੋਨੂ ਦੀ ਘਰ ਦੀ।
ਕੌਣ ਸੋਨੂ?
ਉਹ ਪਾਪੇ ਦਾ ਮੁੰਡਾ, ਤੁਹਾਨੂੰ ਪਤਾ ਨਹੀਂ ਆ?
ਮੈਨੂੰ ਨਹੀਂ ਪਤਾ।
ਬੀਬੀ ਦਾ ਮੁੰਡਾ।
ਕਿਹੜੀ ਬੀਬੀ?
ਉਹ ਬੀਬੀ ਹੈਗੀ ਮੇਰੀ, ਪਾਪਾ ਵੀ ਹੈਗਾ, ਉਹ ਬੜੀ ਸ਼ਰਾਬ ਪੀਂਦਾ ਈ ਉਹ। ਬੜਾ ਲੜਦਾ ਆਪਣੇ ਪਾਪੇ ਨਾਲ, ਬੀਬੀ ਨਾਲ ਬੜਾ ਲੜਦਾ ਵਾ।
ਤੇ ਤੇਰੇ ਨਾਲ ਲੜਦਾ ਸੀ?
ਮੈਨੂੰ ਕਦੇ ਕਦੇ ਕੁੱਟਦਾ ਹੁੰਦਾ ਸੀ।
ਕੀ ਕਹਿੰਦਾ ਸੀ ਤੈਨੂੰ? ਕੰਮ ਕਰ।
ਕੰਮ ਨਹੀਂ, ਮੈਨੂੰ ਕੌੜਾ ਪਾਣੀ ਪਿਆ ਦਿੰਦਾ ਹੁੰਦਾ ਸੀ ਬਹੁਤ ਵਧੀਆ।
ਕੌੜਾ ਪਾਣੀ?
ਆਹੋ।
ਇੱਥੇ ਤੇ ਤੂੰ ਕਦੇ ਪੀਤਾ ਨਹੀਂ ਸੀ।
ਉਹ ਕੌੜਾ ਪਾਣੀ ਹੁੰਦਾ, ਪਤਾ ਨਹੀਂ ਕੀ ਹੁੰਦਾ, ਉਹਨਾਂ ਬੰਦਾ ਐਂ ਡਿੱਗ ਪੈਂਦਾ ਕਿ ਐਂ ਡਿੱਗ ਪੈਂਦਾ, ਨਾ ਇੱਕ ਨੀਂਦ ਆ ਜਾਂਦੀ ਵਧੀਆ।
ਤੇ
ਆਂਟੀ, ਮੈਂ ਅੱਜ ਨਹਾਤਾ ਜੇ।
ਮੈਂ ਤੇਰੀ ਆਂਟੀ ਨਹੀਂ ਆ, ਮੈਂ ਤੇਰੀ ਭਾਬੀ ਆ।
ਭਾਬੀ ਮੇਰੀ ਉਹੀ ਆ ਸੋਨੂ ਦੀ ਘਰ ਦੀ।
ਤੂੰ ਮੈਨੂੰ ਭੈਣ ਕਹਿੰਦਾ ਰਿਹਾ ਸੀ ਕਿ ਤੂੰ ਭੈਣਾਂ ਵਰਗੀ ਆ ਮੇਰੀ ਭਾਬੀ, ਤੇ ਹੁਣ ਤੈਨੂੰ ਕੁਝ ਨਹੀਂ ਆ ਯਾਦ?
ਚੱਲ ਭੈਣ ਮੈਂ ਕਹਿ ਦਿਆ ਕਰੂੰਗਾ।
ਆ ਵੇਖ, ਮੇਰਾ ਨਿੱਕਾ ਜਿਹਾ ਮੁੰਡਾ ਆ।
ਨਿੱਕਾ ਵਾ?
ਤੇ ਹੋਰ ਵੇਖਾਂ ਹਾਂ, ਨਿੱਕਾ ਆ।
ਕਿੱਡਾ ਢਿੱਡ ਇਹਦਾ, ਵੇਖ ਕਿੱਡਾ ਵਾ ਇਹ ਤੇ, ਕਿੱਡਾ ਵੱਡਾ ਵਾ।
ਆਹ ਕੌਣ ਆ?
ਇਹ?
ਹਾਂ।
ਇਹ ਮੈਨੂੰ ਲੱਗਦਾ ਇਹਦਾ ਚਾਚਾ ਵਾ।
ਚਾਚਾ, ਉਹ ਮਾਨੂਰ ਦੇ ਚਾਚਾ ਜੀ ਹੋ ਤੁਸੀਂ। ਆਹ ਤੇ ਤੇਰਾ ਬੇਟਾ ਆ।
ਮੇਰਾ ਤੇ ਵਿਆਹ ਹੀ ਨਹੀਂ ਹੋਇਆ।
ਚਾਚਾ ਜੀ, ਤੁਸੀਂ ਇੰਨੇ ਦਿਨ ਦੇ ਕਿੱਥੇ ਗਏ ਸੀ?
ਉਹ ਭਰਾਵਾ, ਤੇਰਾ ਚਾਚਾ ਆ ਹੋਣਾ ਹੀ, ਮੈਂ ਤੇ ਚਾਚਾ।
ਉਹ ਤੇ ਉਹਦਾ ਵੀਰ ਆ ਛੋਟਾ ਜਿਹਾ।
ਕਿੱਥੋਂ ਵੀਰ ਵਾ? ਉਹ ਬੋਨਾ ਲੈ ਗਿਆ ਵਾ।
ਬੌਣਾ ਨਹੀਂ ਰਿਹਾ ਅਜੇ ਤੇ, ਹੈ ਹੀ ਛੋਟਾ ਜਿਹਾ।
ਆਹ ਮੁੱਛਾਂ, ਮੁੱਛਾਂ ਆਈਆਂ ਦੀਆਂ, ਆਹ ਮੁੱਛਾਂ। ਇਹ ਮੁੱਛਾਂ ਹੈਗੀਆਂ?
ਆਹ ਕਹਿੰਦਾ ਸ਼ਾਹ ਗਈਆਂ ਮੇਰੀਆਂ।
ਮਨਜੋਤ, ਤੈਨੂੰ ਕੁਝ ਨਹੀਂ ਯਾਦ?
ਮੈਨੂੰ ਸਭ ਕੁਝ ਯਾਦ ਆ। ਅੱਜ ਮੈਂ ਤਿੰਨ ਪੰਨਾ ਪੱਠੇ ਨੇ ਵੱਢੀਆਂ।
ਤੇ ਕੋ ਪੱਠੇ ਵਢਾਉਂਦੇ ਸੀ?
ਆਪਣੇ ਘਰ ਕੰਮ ਕਰਨਾ ਹੀ ਆ।
ਤੇਰਾ ਘਰ ਤੇ ਇਹ ਆ। ਆ ਵੀ ਕਿੰਨਾ ਸੋਹਣਾ ਤੂੰ ਘਰ ਤਿਆਰ ਕਰਵਾਇਆ।
ਆ ਮੇਰਾ ਘਰ ਵਾ?
ਤੇ ਹੋਰ।
ਤੇ ਮੈਂ ਉੱਥੇ ਕਰੀ ਨਾ ਫਿਰ।
ਤੈਨੂੰ ਕੁਝ ਯਾਦ ਨਹੀਂ ਕਿੱਦਾਂ ਤੂੰ ਉੱਥੇ ਪਹੁੰਚਿਆ ਸੀ, ਕੀ ਹੋਇਆ ਸੀ?
ਤੇ ਮੈਂ ਤਾਂ ਉੱਥੋਂ ਰੱਬ ਤੋਂ ਡਿੱਗਾ ਵਾਂ।
ਰੱਬ ਤੋਂ ਥੋੜੀ ਡਿੱਗਿਆ ਸੀ ਤੂੰ।
ਮੈਨੂੰ ਬਾਬਾ ਕਹਿੰਦਾ ਰੱਬ ਤੋਂ ਡਿੱਗਾ ਤੂੰ।
ਉਹ ਝੂਠ ਬੋਲਦੇ ਆ, ਤੇ ਕੋ ਕੰਮ ਕਰਵਾਈ ਜਾਂਦੇ, ਤੈਨੂੰ ਪੁੱਛਿਆ ਨਹੀਂ ਉਹਨਾਂ ਨੇ ਕਿੱਥੋਂ ਆਇਆ ਤੂੰ?
ਤੇ ਪਾਪੇ ਬੀਬੀ ਦਾ ਕੰਮ ਕਰਨਾ ਹੀ ਹੁੰਦਾ ਵਾ। ਪਾਪੇ ਦਾ ਬੀਬੀ ਦਾ ਨਾ ਮਾਨ ਤਾਨ ਕਰੀਦਾ ਹੁੰਦਾ ਵਾ।
ਤੇ ਇੱਥੇ ਤੇ ਤੂੰ ਸੋਹਣੇ ਕੱਪੜੇ ਪਾ ਕੇ ਸਵੇਰੇ ਗੱਡੀ 'ਚ ਬਹਿ ਕੇ ਚੱਲ ਜਾਂਦਾ ਹੁੰਦਾ ਸੀ ਆਫਿਸ, ਤੇ ਹੁਣ ਤੂੰ ਉੱਥੇ ਪੱਠੇ ਵੱਢਦਾ ਸੀ।
ਉਹ ਨੀ ਮੈਨੂੰ ਕੱਪੜੇ ਦਿੰਦੇ, ਮੈਨੂੰ ਆਹੋ ਕੱਪੜੇ ਦਿੰਦੇ। ਇੱਕ ਪਹਿਲਾਂ ਦਿੱਤਾ ਸੀ, ਲੱਗਦਾ ਉਹ ਦਿੱਤਾ ਸੀ। ਆਹ ਕੱਪੜੇ ਮੇਰੇ ਆ।
ਤੇ ਹੋਰ ਆਵੇ ਕਿੰਨੇ ਸੋਹਣੇ ਕੱਪੜੇ ਆ, ਤੇ ਹੁਣ ਤੂੰ ਨਹਾ ਕੇ ਤੇ ਇਹ ਕੱਪੜੇ ਪਾ।
ਮੈਂ ਸਵੇਰੇ ਨਹਾਤਾ, ਮੈਂ ਨਹੀਂ, ਮੈਂ ਅੱਧਾ ਪਾਣੇ ਨੇ ਕੱਪੜੇ।
ਨਾ, ਨਹਾ ਕੇ ਆ ਸੋਹਣੇ ਕੱਪੜੇ ਪਾ ਕੇ, ਸੈਂਟ ਸੁੰਟ ਪਾ ਕੇ, ਇਹ ਪੱਗ ਬੰਨ, ਇਹ ਵਾਲੀ ਹੁਣ ਸੋਹਣੀ, ਇਹ ਲਾ ਦੇ। ਤੇ ਗੰਦੇ ਬੜੇ ਕੱਪੜੇ ਹੋਏ ਆ। ਇਹ ਪਾਣੀ ਗਰਮ ਹੈ, ਗੀਜ਼ਰ ਲੱਗਾ ਉਥੇ, ਠੰਡੇ ਨਾਲ ਨਹਾਉਂਦਾ ਸੀ?
ਮੈਂ ਉੱਥੇ ਮੋਟਰ ਚੱਲਦੀ ਨਹਾਲੀ ਦਾ ਸੀਗੇ ਤੇ ਗਰਮ ਪਾਣੀ ਮੈਂ ਛੱਡ ਦੇਣਾ।
ਨਹੀਂ, ਠੰਡਾ ਪਾਣੀ ਕਰਕੇ ਉਹ ਮਾਨੂੰ ਜਾਂਦਾ ਨਾਲ, ਤੈਨੂੰ ਠੰਡੀ ਟੂਟੀ ਚਲਾ ਕੇ ਪਾਣੀ ਗਰਮ ਤੇ ਠੰਡਾ ਮਿਕਸ ਕਰਕੇ ਦੇ ਆਂਦਾ ਆ।
ਭਰ ਦੇਗਾ ਮੈਨੂੰ? ਕੁੱਟੀ ਨਾ ਵੇਖ ਲਾ।
ਮਾਨੂੰ ਵੇਲਾ ਕੁਝ ਨਹੀਂ ਹੈ ਨਾ ਯਾਦ ਰਿਹਾ।
ਮੈਨੂੰ
ਪਹਿਲੇ ਤੁਹਾਡੇ ਨਾਲ ਕਿੰਨਾ ਪਿਆਰ ਕਰਦੇ ਸੀ ਹਨਾ, ਜਦੋਂ ਆਂਦੇ ਸੀ ਕਿੰਨਾ ਸਮਾਨ ਖਾਣ ਪੀਣ ਵਾਸਤੇ ਤੁਹਾਨੂੰ ਤੇ ਗੁਰਵਰ ਨੂੰ ਲਿਆ ਕੇ ਦਿੰਦੇ ਸੀ।
ਤੂੰ ਖਾਣਾ ਤਾਂ ਹੀ ਮੋਟਾ ਹੋ ਗਿਆ ਵਾਂ। ਦੌੜ ਲਿਆ ਕਰ।
ਕਹਿ ਚਾਚਾ ਜੀ ਹੁਣ ਇਕੱਠੇ ਦੌੜ ਲਾਵਾਂ ਕਰਾਂਗੇ, ਸਵੇਰੇ ਸਵੇਰੇ ਸੈਰ ਕਰਾਂਗੇ ਨਾ।
ਚਾਚਾ ਤੇਰਾ ਉਹ ਹੀ ਬੋਣਾ ਲੈ ਗਿਆ ਈ।
ਨਾਲੇ ਨਾ ਹੁਣ ਜੋ ਮਨਜੋਤ, ਨਾਲੇ ਹੁਣ ਮਨਪ੍ਰੀਤ ਆਉਣ ਲੱਗੀ ਆ।
ਚਾਚਾ ਤੇਰਾ ਬੋਣਾ ਲੈ ਗਿਆ। ਮਨਪ੍ਰੀਤ ਉਹ ਕੌਣ ਆ?
ਹਾਂ, ਤੈਨੂੰ ਨਹੀਂ ਪਤਾ ਕੌਣ ਹੈ? ਯਾਦ ਕਰ ਹਾਂ ਭਲਾ, ਥੋੜਾ ਜਿਹਾ ਦਿਮਾਗ ਤੇ ਜੋਰ ਪਾ ਕੇ ਯਾਦ ਕਰ।
ਜਦੋਂ ਮਨਪ੍ਰੀਤ ਦਾ ਨਾਂ ਲੈਣਾ ਮੇਰੇ ਸਿਰ 'ਚ ਪੀੜ ਬੜੀ ਹੁੰਦੀ ਹੈ।
ਹਾਂ,
ਮੈਨੂੰ ਮੈਨੂੰ ਦਿਲ ਨੂੰ ਹੋ ਏਦਾਂ ਏਦਾਂ ਠੱਕ ਠੱਕ ਵੱਜਦਾ ਮੇਰਾ ਦਿਲ ਮੇਰਾ ਨਾ ਠੱਕ ਠੱਕ, ਤੇ ਪਤਾ ਨਹੀਂ ਕੀ ਹੁੰਦਾ ਮੈਨੂੰ, ਪੀੜ ਬੜੀ ਹੁੰਦੀ ਮਨਪ੍ਰੀਤ ਦਾ ਨਾਂ ਲਿਆ।
ਤੈਨੂੰ ਯਾਦ ਨਹੀਂ ਆਂਦਾ? ਮਨਪ੍ਰੀਤ ਨਾ ਤੇਰੀ ਵਹੁਟੀ ਆ।
ਮੇਰਾ ਤਾਂ ਵਿਆਹ ਹੀ ਨਹੀਂ ਹੋਇਆ।
ਨਹੀਂ ਵਿਆਹ ਹੋਇਆ?
ਨਾਲੇ ਤੂੰ ਮੈਨੂੰ ਭੈਣ ਮੈਂ ਕਹਿੰਦੀ ਮੇਰੀ ਭੈਣ ਵਾ, ਨਾਲੇ ਮੈਨੂੰ ਝੂਠ ਬੋਲਦੀ ਆ।
ਉਹ ਵੇ ਤੇਰਾ ਨਿੱਕਾ ਜਿਹਾ ਮੁੰਡਾ ਕਿੰਨਾ ਸੋਹਣਾ, ਤੈਨੂੰ ਪਾਪਾ ਪਾਪਾ ਕਰਦਾ ਰਿਹਾ ਸੀ ਕਿ ਕਿੱਥੇ ਚੱਲ ਗਏ ਆ। ਹੁਣ ਤੂੰ ਵੇਲਾ ਉਹਨਾਂ ਪਿਆਰ ਨਹੀਂ ਕੀਤਾ ਤੇ ਉਹ ਪਰਾਂ ਹੋ ਕੇ ਖੇਡਣ ਡਿਆ। ਉਹਨੂੰ ਤੂੰ ਚੁੱਕਦਾ ਤੇ ਉਹਨੂੰ ਪਤਾ ਲੱਗਦਾ।
ਤੇ ਮੇਰਾ ਮੁੰਡਾ ਕਿੱਦਾਂ, ਮੇਰਾ ਵਿਆਹ ਨਹੀਂ ਹੋਇਆ।
ਇਹ ਤੇਰਾ ਘਰ ਵੇਖ ਕਿੰਨਾ ਸੋਹਣਾ ਤੂੰ ਬਣਾਇਆ ਆ, ਤੇਰਾ ਵਿਆਹ ਵੀ ਹੋਇਆ, ਤੇਰਾ ਮੁੰਡਾ ਵੀ ਆ ਤੇ ਮਨਪ੍ਰੀਤ ਤੇਰੀ ਵਾਈਫ।
ਭੈਣਾਂ ਝੂਠ ਨਹੀਂ ਬੋਲਦੀਆਂ ਹੁੰਦੀਆਂ, ਭੈਣਾਂ ਕੰਨ ਪੱਕ ਜਾਂਦੇ ਹੁੰਦੇ ਈ ਓ।
ਨਹੀਂ, ਮੈਂ ਝੂਠ ਨਹੀਂ ਬੋਲਣ ਡਈ। ਤੇ ਤੂੰ ਹੁਣ ਫਟਾਫਟ ਨਹਾ ਤੇ ਆ ਕੱਪੜੇ ਪਾ ਕੇ ਆ ਬਾਥਰੂਮ 'ਚ। ਮਨੂਰ, ਪਾਣੀ ਜਾ ਗਰਮ ਤੇ ਠੰਡਾ ਮਿਕਸ ਕਰਕੇ ਨਾ ਦੇ ਆ ਤੇ ਇਹ ਕੱਪੜੇ ਪਾ ਆ ਸੋਹਣੇ, ਤੇ ਹੁਣ ਨਹਾ ਕੇ ਆ ਛੇਤੀ ਛੇਤੀ, ਤੇ ਫਿਰ ਮਨਪ੍ਰੀਤ ਨੇ ਆਣਾ ਆ ਤੇ
ਮੈਨੂੰ ਪੱਗ ਬੰਨੂਗਾ?
ਨਹੀਂ, ਉਹਨੂੰ ਨਹੀਂ ਆਂਦੀ। ਸੋਹਣੀ ਜਿਹੀ ਪੱਗ ਸ਼ੀਸ਼ੇ ਅੱਗੇ ਖਲੋ ਕੇ ਨਾ ਤੇ ਪੱਗ ਬੰਨ ਫਿਰ ਆਂਦਿਆਂ ਨੂੰ।
ਚੱਲ ਮੈਂ ਤਾਂ ਇਦਾਂ ਦੀ ਬੰਨ੍ਹਦਾ ਹੁੰਦਾ।
ਨਹੀਂ, ਏਦਾਂ ਦੀ ਨਹੀਂ ਹੁਣ ਬੰਨਣੀ, ਸੋਹਣੀ ਸ਼ੀਸ਼ੇ ਅੱਗੇ ਖਲੋ ਕੇ ਬੰਨ। ਇਹ ਕਿਹੜੀ ਤੂੰ ਸ਼ੀਸ਼ੇ 'ਚ ਖਲੋ ਕੇ ਬੰਨੀ?
ਮੈਂ ਉਦਾਂ ਹੀ ਬੰਨ ਲੈਂਦਾ, ਮੈਨੂੰ ਹੁੰਦਾ ਬੜੀ ਜਾਚ ਵਾ।
ਅੱਜ ਸ਼ੀਸ਼ੇ 'ਚ ਬੰਨ ਤੇ ਮੈਂ ਨਾ ਮਨਪ੍ਰੀਤ ਆਉਣ ਲੱਗੀ ਆ ਤੇ ਮੈਂ ਉਹਨੂੰ ਇੱਕ ਵਾਰੀ ਫੋਨ ਕਰਾਂ ਕਿ
ਉਹਨੇ ਕੀ ਕਰਨਾ ਇੱਥੇ? ਉਹਨੇ ਕੀ ਕਰਨਾ ਇੱਥੇ? ਉਹ ਕੌਣ ਵਾ?
ਦੇਖੀ ਉਹਨੇ ਕਿੰਨੀ ਖੁਸ਼ ਹੋਣਾ ਆ ਕਿ ਜੇ ਆ ਗਿਆ ਆ।
ਮੇਰੇ ਦਿਲ ਨੂੰ ਪੀੜ ਹੁੰਦੀ ਆ ਮਨਪ੍ਰੀਤ ਦੇ।
ਚੱਲ ਠੀਕ ਹੈ, ਨਹੀਂ ਮੈਂ ਜ਼ਿਆਦਾ ਕਹਿੰਦੀ, ਜਾ ਫਿਰ ਨਹਾ ਕੇ ਆ ਤੇ ਫਿਰ ਇਹ ਕੱਪੜੇ ਪਾ ਆ। ਚੱਲ ਮਨੂਰ, ਜਾਓ ਜਾ ਕੇ ਪਾਣੀ ਮਿਕਸ ਕਰਕੇ ਦੇ ਆਓ।
ਚੱਲ ਮੋਟੇ ਭਾਈ, ਚੱਲ ਮੋਟੇ ਭਾਈ, ਚਾਚਾ ਚੱਲੀਏ ਚਾਚਾ।
ਚਾਚਾ ਨਹੀਂ ਕਹਿਣਾ, ਇਹ ਤੇਰਾ ਮੁੰਡਾ ਆ, ਇਹਨਾਂ ਲਾਡੀਆਂ ਕਰ। ਕੁਝ ਨਹੀਂ ਯਾਦ ਵਿਚਾਰੇ ਨੂੰ, ਦੀਦੀ ਆ ਕੇ ਪਤਾ ਨਹੀਂ ਕਿੱਦਾਂ ਦਾ ਫੀਲ ਕਰੇਗੀ। ਚੱਲ ਅੱਛਾ, ਕੀ ਪਤਾ ਮਨ ਜੋ ਵੇਖ ਕੇ ਮਨਪ੍ਰੀਤ ਨੂੰ ਤੇ ਚੱਲ ਹੋ ਹੀ ਜਾਏ ਸਹੀ, ਯਾਦ ਆ ਹੀ ਜਾਏ ਕੁਝ। ਚੱਲ ਹੁਣ ਮੈਂ ਵੇਖਦੀ ਆ, ਦੇਖਾਂ ਮੈਂ ਚਾਹ ਬਣਾ ਹੀ ਦੇਵਾਂ। ਚੱਲ ਵੇਖ ਲਾ ਕਿੰਨੇ ਫੁੱਲ ਲਿਆ ਕੇ ਰੱਖੇ ਕਿ ਮੈਂ ਸਵਾਗਤ ਕਰਾਂਗੀ ਜਦੋਂ ਆਣਗੇ, ਸਜਾਵਟ ਕਰਾਂਗੀ।
ਚਾਚਾ, ਤੂੰ ਕਿੱਥੇ ਪੈ ਗਿਆ ਵਾ? ਮੈਂ ਵੀ ਚੱਲਣਾ ਵਾ। ਚਾਚਾ।
ਚਾਚਾ ਨਹੀਂ ਆ, ਇਹ ਤੇਰਾ ਮੁੰਡਾ ਆ।
ਚਾਚਾ ਆਏ, ਚਾਚਾ ਬੋਣਾ ਲੈ ਗਿਆ ਵਾ।
ਨਿੱਕਾ ਨਿੱਕਾ, ਉਹਦੀ ਲੱਤ ਨਹੀਂ ਫੜਨੀ, ਨਿੱਕਾ ਆ। ਤੇ ਆ ਪਰਨਾ ਕਿੱਦਾਂ ਦਾ ਬੰਨਿਆ?
ਮੈਂ ਏਦਾਂ ਦਾ ਬੰਨ੍ਹਦਾ ਹੁੰਦਾ ਵਾ, ਪਾਪਾ ਕਹਿੰਦੇ ਤੂੰ ਸੋਹਣਾ ਲੱਗਦਾ ਵਾ, ਨਜ਼ਰ ਨਹੀਂ ਲੱਗਦੀ।
ਐ ਨਹੀਂ ਸੋਹਣਾ ਪਰਨਾ। ਮਨੂਰ, ਚੱਲ ਅੰਦਰ ਲੈ ਕੇ ਨਾ ਸ਼ੀਸ਼ੇ ਲਾਗੇ ਖਲੋ ਕੇ ਕਹਿ, ਚਾਚਾ ਸੋਹਣਾ ਪਰਨਾ ਬੰਨ, ਆ ਜਾ ਲੈ ਕੇ।
ਆਹ ਸੋਹਣਾ ਨਹੀਂ ਬੰਨਣਾ? ਹਾਂ।
ਚੱਲ ਮਨੂਰ, ਹੁਣ ਚਾਚੇ ਨੂੰ ਕਹਿ ਇੱਥੇ ਪਰਨਾ ਬੰਨ।
ਇੱਥੇ ਬੰਨਾਂ? ਮੈਂ ਤਾਂ ਉਦਾਂ ਹੀ ਬੰਨ ਲੈਂਦਾ ਨਾ।
ਏਦਾਂ ਦਾ ਸ਼ੀਸ਼ਾ ਨਹੀਂ ਉੱਥੇ ਹੈਗਾ ਜਿਹਦੇ 'ਚ ਫੋਟੋ ਲੱਭਦੀ?
ਉੱਥੇ ਨਹੀਂ ਫੋਟੋ ਫੋਟੋ ਲੱਭਦੀ।
ਤੇ ਆ ਵੇਖ ਹੁਣ ਇਹਦੇ ਵਿੱਚ ਦੇਖ ਕੇ ਨਾ ਸੋਹਣਾ ਜਿਹਾ ਪਰਨਾ ਬੰਨ।
ਕਿੱਦਾਂ ਬੰਨਣਾ, ਮੈਨੂੰ ਸਮਝ ਨਹੀਂ ਆਉਂਦੀ।
ਮੈਨੂੰ ਦੱਸ ਕਿੱਦਾਂ ਬੰਨੀ ਦਾ।
ਮੈਂ ਆਪੇ ਬੰਨ ਲਾਂ ਫਿਰ ਸ਼ੀਸ਼ੇ ਵੇਖ ਕੇ। ਮੈਨੂੰ ਦੱਸੀ ਜਾਈਂ।
ਆ ਜਾ ਗੁਰਵਰ ਅੰਦਰ ਆ ਜਾ। ਪਾਪਾ ਨਾ ਪਰਨਾ ਬੰਨਣ ਲੱਗੇ। ਆ ਜਾ ਪਾਪਾ ਜੀ, ਸੋਹਣਾ ਸੁਣੋ ਜਾਂ ਪਹਿਲਾਂ ਪੱਗ ਬੰਨ੍ਹਦੇ ਸੀ ਹਨਾ। ਇੱਥੇ ਇੱਥੇ ਖਲੋ ਕੇ ਦੇਖੋ ਤੁਸੀਂ ਵੀ।
ਗੰਡਾ ਬੰਨਣ ਦੇ ਨਾ ਭਾਜੀ, ਇਦਾਂ ਦਾ ਨਹੀਂ ਬੰਨਣਾ, ਸੋਹਣਾ ਬੰਨਣਾ ਆ, ਜਿੱਦਾਂ ਪਹਿਲਾਂ ਪੱਗ ਬੰਨਦੇ ਸੀ।
ਆ ਸੋਹਣਾ ਤੇ ਹੈਗਾ ਵਾ, ਸਿਰ ਢੱਕਿਆ ਗਿਆ ਸਾਰਾ।
ਤੇ ਪਹਿਲਾਂ ਕਿੱਦਾਂ ਪੱਗ ਬੰਨਦੇ ਸੀ?
ਪੱਗ ਤੇ ਮੈਂ ਕਦੀ ਬੱਧੀ ਨਹੀਂ ਆ।
ਤੇ ਉਹ ਵੇਖ ਫੋਟੋ, ਪੱਗ ਬੰਨੀ। ਮਨੂ, ਇੱਧਰ ਲੈ ਕੇ ਆਓ ਚਾਚੀ ਨੂੰ, ਕਹਿ ਇਹ ਪੱਗ ਬੰਨੀ ਕਿੰਨੀ ਸੋਹਣੀ।
ਆ ਭਾਈ ਕੌਣ ਵਾ?
ਕੌਣ ਹੈ? ਪਛਾਣ ਕੌਣ ਹੈ?
ਇਹਦੀ ਵਹੁਟੀ ਬੜੀ ਸੋਹਣੀ ਆ।
ਤੇ ਭਾਈ ਕੌਣ ਹੈ?
ਭਾਈ ਹੋਣਾ ਕੋਈ ਭਾਈ ਕੇ।
ਮਨਜੋਤ, ਇਹ ਤੂੰ ਆ, ਤੈਨੂੰ ਆਪਣੀ ਫੋਟੋ ਦੇਖ ਕੇ ਵੀ ਨਹੀਂ ਚੇਤਾ ਹੁੰਦਾ ਕਿ ਮੈਂ ਆ।
ਉਹਦੇ ਮੁੱਛਾਂ ਕਿੱਡੀਆਂ ਵਾ, ਮੇਰੀ ਮੁੱਛਾਂ ਇੰਨੀਆਂ। ਉਹਨੇ ਕੋਟ ਪੈਂਟ ਪਾਇਆ, ਮੈਂ ਤੇ ਆਹ ਪਾਇਆ ਵਾ।
ਤੇ ਮੁੱਛਾਂ ਪਾਪੇ ਨੇ ਕਟਵਾਤੀਆਂ ਸੀ ਕਿ ਪਾਪਾ ਕਹਿੰਦਾ ਸੀ ਦਾੜੀ ਕੱਟ ਕੇ ਆਈਏ?
ਮੁੱਛਾਂ ਕਿੱਥੇ ਹੈਗੀਆਂ ਚਾਚਾ? ਰੋਲੀ ਪਾਈ ਆ। ਉਹਦੇ ਮੁੱਛਾਂ, ਉਹਨੇ ਪੈਂਟ ਕੋਟ ਪਾਇਆ ਵਾ, ਪੱਗ ਬੱਧੀ ਆ, ਮੈਂ ਤਾਂ ਪਰਨਾ ਬੱਧਾ ਵਾ।
ਤੇ ਜਦੋਂ ਤੂੰ ਆਫਿਸ ਜਾਂਦਾ ਸੀ ਤੇ ਇਦਾਂ ਹੀ ਬਣ ਕੇ ਜਾਂਦਾ ਸੀ।
ਮੈਂ ਤੇ ਮੱਝਾਂ ਨੂੰ ਪੱਠੇ ਪਾਉਣਾ ਸੀ, ਮੇਰੀ ਮੱਝਾਂ ਭੁੱਖੀਆਂ ਰੋਣ ਡੀਆਂ ਹੋਣੀਆਂ ਆਈਆਂ। ਮੈਨੂੰ ਜਾਣ ਦੋ ਹਾਂ ਤੇ।
ਮੱਝਾਂ ਤੇ ਹੈ ਹੀ ਮੱਝਾਂ ਤੇ ਹੈ ਹੀ ਨਹੀਂ, ਕਿਆ ਤੂੰ ਰੱਖੀਆਂ ਹੀ ਨਹੀਂ ਮੱਝਾਂ ਹਨਾ?
ਮੇਰੇ ਮੱਝਾਂ ਰੋਣ ਡੀਆਂ ਹੋਣੀਆਂ ਵਾ।
ਤੇ ਉਹ ਵੇਖ ਲੈ ਕਿੰਨੀ ਸੋਹਣੀ ਤੇਰੀ ਵਹੁਟੀ ਆ, ਵੇਖ।
ਉਹਦੀ ਵਹੁਟੀ ਮੈਂ ਕੀ ਕਰਨੀ ਆ?
ਉਹ ਤੂੰ ਹੀ ਆ, ਤੇਰੀ ਵਹੁਟੀ ਆ।
ਮੈਂ ਨਹੀਂ ਕਿਹਦੀ ਵਹੁਟੀ ਲੈਣੀ।
ਇਹੀ ਮਨਪ੍ਰੀਤ ਆ।
ਤਾਂ ਹੀ ਕਿਹਦੀ ਵਹੁਟੀ ਉਹ, ਤਾਂ ਹੀ ਮੇਰੇ ਦਿਲ ਨੂੰ ਹੁੰਦਾ ਉੱਤੋਂ ਤਰ੍ਹਾਂ ਹੁੰਦਾ ਹੀ ਉਹ।
ਇਹ ਤੇਰੀ ਵਹੁਟੀ ਆ।
ਮੇਰੀ ਨੀ ਵਹੁਟੀ, ਮੈਂ ਨੀ ਲੈਣੀ ਵਹੁਟੀ ਇਹ। ਮੇਰੀਆਂ ਮੱਝਾਂ ਭੁੱਖੀਆਂ ਹੋਣੀਆਂ ਵਾ।
ਚੁੱਪ ਕਰਾਓ।
ਮੇਰੇ ਮੱਝਾਂ ਭੁੱਖੀਆਂ ਹੋਣੀਆਂ ਨੇ, ਪੱਠੇ ਕਿੰਨੇ ਪਾਉਣੇ ਆ?
ਤੇ ਬੱਚਾ ਰੱਖਿਆ ਹੀ ਨਹੀਂ।
ਬਾਬੇ ਨੇ ਲੱਗੀਆਂ ਈ।
ਕਿੱਥੇ?
ਜੋਣੂ ਸ਼ਰਾਬ ਪੀਂਦਾ ਈ, ਉਹਦੇ ਪੱਤੇ ਨਹੀਂ ਪਾਉਂਦਾ। ਉਹ ਮੈਨੂੰ ਯਾਦ ਕਰਦੀਆਂ ਹੋਣੀਆਂ ਵਾ।
ਕਿ ਚਾਚਾ ਚੁੱਪ ਕਰ ਜਾ, ਉੱਥੇ ਨਹੀਂ ਹੁਣ ਅਸੀਂ ਮੱਝਾਂ ਪੱਠੇ ਪਾਣ ਜਾਣਾ, ਹੁਣ ਅਸੀਂ ਇੱਥੇ ਹੀ ਰਹਿਣਾ ਆਪਣੇ ਘਰ।
ਤੇ ਮੱਝਾਂ ਮੇਰੀਆਂ ਇੱਥੇ ਲਾਓ।
ਕਹਿ ਨਹੀਂ, ਮੱਝਾਂ ਨਹੀਂ ਰੱਖਣੀਆਂ। ਕਹਿ ਆਫਿਸ ਜਾਣਾ ਕਰਨਾ ਚਾਚਾ, ਹੁਣ ਠੀਕ ਹੋ ਕੇ ਤੇ ਫਿਰ ਆਫਿਸ ਜਾਣਾ ਆ। ਚੱਲ ਤੂੰ ਬੈਠ ਚਾਚੇ ਲਾਗੇ ਤੇ ਮੈਂ ਨਾ ਦੁੱਧ ਗਰਮ ਕੀਤਾ ਹੀ ਆ ਤੇ ਪਾ ਕੇ ਲੈ ਕੇ ਆਵਾਂ, ਠੀਕ ਆ?
ਮੈਨੂੰ ਪਰਨਾ ਬੰਨ੍ਹ ਦੇ ਫੇਰ ਤੂੰ, ਮਾੜਾ ਮੋਟਾ ਬੰਨ੍ਹ ਦੇ।
ਕਹਿ ਚੱਲ ਹੁਣ ਹੌਲੀ ਹੌਲੀ ਜਾਚ ਆ ਜਾਏਗੀ।
ਠੀਕ ਹੈ।
ਚੱਲ ਮੈਂ ਚਾਹ ਨਹੀਂ ਬਣਾਈ, ਹੁਣ ਦੁੱਧ ਬਣਾ ਲਿਆਵਨੀ ਆ, ਗਰਮ ਕੀਤਾ ਆ, ਠੀਕ ਹੈ? ਚਾਚੇ ਲਾਗੇ ਰਹੀਂ ਹੁਣ।
ਬੀਬੀ ਤੇ ਮਾਰਦੀ ਹੁੰਦੀ ਦੁੱਧ ਤੋਂ।
ਉਹ ਤੇ ਤੂੰ ਕਿਸੇ ਦੇ ਘਰ ਹੀ ਨਾ ਫਿਰ ਤਾਂ ਮਾਰਦੀ, ਹੁਣ ਤੂੰ ਆਪਣੇ ਘਰ ਆ ਗਿਆ, ਜੋ ਜੀ ਕਰੇਗੀ ਉਹੀ ਤੂੰ ਖਾ ਲੈਣੀ ਕਰਨੀ ਆ। ਹੁਣ ਮਨਪ੍ਰੀਤ ਆ ਗਈ, ਵੇਖੀ ਤੇਰੀ ਕਿੰਨੀ ਸੇਵਾ ਉਹਨੇ ਕਰਿਆ ਕਰਨੀ ਆ।
ਉਹ ਤੇ ਕਿਸੇ ਦੀ ਵਹੁਟੀ ਆ, ਮੈਂ ਸੇਵਾ ਕਰਾਉਣੀ ਇਹਦੇ ਕੋਲ?
ਤੇਰੀ ਵਹੁਟੀ ਆ, ਜੇ ਤੂੰ ਦੇਖੀ ਤੇ ਵੇਖੀ ਉਹਨੇ ਕਿੰਨੀ ਖੁਸ਼ ਹੋਣਾ ਆ ਵੀ ਮੇਰਾ ਆ ਗਿਆ ਘਰ ਵਾਲਾ ਹੁਣ।
ਚਾਚਾ, ਚਾਚਾ ਮੈਨੂੰ ਛੱਡਿਆ।
ਚੱਲ ਲਾਗੇ ਜਾਓ ਕਿ ਪਾਪਾ ਜਾਓ, ਪਾਪਾ ਕਹੋ ਉਹਨੂੰ ਫਿਰ ਚੇਤਾ ਆ ਜਾਣਾ।
ਚਾਚਾ ਖੇਡੀ ਜਾਂਦਾ ਨਿਆਣਿਆਂ ਨੂੰ।
ਜਾਓ।
ਚਾਚਾ, ਚਾਚਾ ਗੁੱਕ ਲਿਆ।
ਚਾਚਾ ਕੋਕ ਲਿਆਈਓ। ਕਾਕਾ ਕੁਝ ਨਹੀਂ ਆਉਂਦਾ ਚਾਚਾ, ਤੈਨੂੰ ਕੁਛ ਆ ਜਾਂਦਾ ਵਾ ਹੈਂ?
ਮਨੂਰ, ਬਾਹਰ ਨੂੰ ਨਾ ਚੱਲ ਜਾਣ, ਠੀਕ ਆ? ਧਿਆਨ ਰੱਖੀ, ਮੈਂ ਦੁੱਧ ਗਰਮ ਕੀਤਾ, ਲੈ ਕੇ।
ਚਾਚਾ ਜੀ ਕਿਸੇ ਗੱਲ ਹੀ ਚਾਚਾ ਜੀ ਹਮੇਸ਼ਾ ਇੱਥੇ ਆ, ਇਹਦੇ ਹਮੇਸ਼ਾ ਇੱਥੇ ਆ।
ਆਈ।
ਤੇ ਡੈਡੀ ਕਿੱਥੇ ਆ?
ਉਹ ਉਹਦੀ ਪੁੱਤਾ।
ਹਾਂ।
ਉਹਦੀ।
ਸਾਹਿਬ, ਸਾਹਿਬ।
ਸੋ ਜਾ ਕਰ, ਚੁੱਪ ਕਰਕੇ ਕਰ।
ਮੈਨੂੰ ਤਾਂ ਨੀਂਦ ਨਹੀਂ ਆਉਣ ਡਈ ਹੈਗੀ, ਕੁੜੀ ਦਾ ਫੋਨ ਨਹੀਂ ਆਇਆ ਅੱਜ। ਤੁਸੀਂ ਕਿਸ ਤਰ੍ਹਾਂ ਦੇ ਪਿਓ ਜੇ ਤੁਸੀਂ, ਹੈਂ? ਤੁਹਾਨੂੰ ਮਾਸਾ ਟੈਨਸ਼ਨ ਨਹੀਂ ਗੀ?
ਸੌਂ ਜਾ ਹੁਣ ਚੁੱਪ ਕਰਕੇ।
ਮੈਂ ਫੋਨ ਲਾਉਣੀ ਆ। ਹੈਲੋ। ਸਤਿ ਸ੍ਰੀ ਅਕਾਲ। ਠੀਕ ਹੈ ਬਾਊ, ਸਭ ਠੀਕ ਹੈ। ਮੈਨੂੰ ਤਾਂ ਨੀਂਦ ਨਹੀਂ ਆਉਣ ਡਈ ਹੈਗੀ। ਬੜੀ ਬੇਚੈਨੀ ਜੀ ਹੋਣ ਡਈ ਸੀ ਮੈਨੂੰ। ਮੈਂ ਕਿਹਾ ਪਤਾ ਨੀ ਕੀ ਗੱਲ, ਕੁੜੀ ਦਾ ਫੋਨ ਨਹੀਂ ਆਇਆ ਅੱਜ। ਹਾਂ, ਮੈਂ ਡੈਡੀ ਤੇਰੇ ਨੂੰ ਆਖਣ ਡਈ, ਮੈਂ ਕੁੜੀ ਦਾ ਫੋਨ ਨਹੀਂ ਆਇਆ, ਤਾਂ ਆਖਣ ਡਿਆ ਸੌਂ ਜਾ ਚੁੱਪ ਕਰਕੇ, ਪਰ ਮੈਨੂੰ ਬੜੀ ਬੇਚੈਨੀ ਹੋਣ ਡਈ ਹੈ।
ਬੇਚੈਨੀ ਤੇ ਹੋਣੀ ਆ, ਤੈਨੂੰ ਪਤਾ ਵੀ ਆਪਣਾ ਧੀ ਪੁੱਤ ਸੌਖਾ ਨਾ ਹੋਏ।
ਹੂੰ।
ਹੋਏ ਤੇ ਫਿਰ ਨੀਂਦ ਕਿੱਦਾਂ ਆਉਣੀ ਮਾਂ
ਤੇ ਸੋਨੂੰ ਠੀਕ ਆ?
ਮੰਮੀ, ਨਹੀਂ, ਉਹਨਾਂ ਨੂੰ ਪੁਲਿਸ ਫੜ ਕੇ ਲੈ ਗਈ।
ਹਾਂ, ਕਦੋਂ ਦੀ?
ਮੰਮੀ, ਆਹ ਉਹ ਜਿਹੜਾ ਬੰਦਾ ਨਹੀਂ ਰੱਖਿਆ।
ਹਾਂ।
ਉਹਦੇ ਤੋਂ ਬਸ ਹੋਇਆ ਸੀ ਝਗੜਾ ਜਿਹਾ ਤੇ ਮੰਮੀ ਪੁੱਟ ਗਏ, ਪੁਲਿਸ ਤੋਂ ਆ ਗਈ ਤੇ ਪਾਪਾ ਜੀ ਨੂੰ ਤੇ ਸੋਨੂੰ ਨੂੰ ਪੁਲਿਸ ਫੜ ਕੇ ਲੈ ਗਈ।
ਹਾਏ, ਤੇਰਾ ਭਲਾ ਹੋ ਜੇ ਨਹੀਂ ਆ। ਫੇਰ ਹੁਣ?
ਹੁਣ ਨੀ ਮੰਮੀ, ਅਜੇ ਤੇ ਕੋਈ ਪਤਾ ਨਹੀਂ, ਚਾਰ ਕੁ ਪਤਾ।
ਹੂੰ ਹੂੰ ਤੇ ਮੰਮੀ ਕਿੱਥੇ ਤੇਰੀ?
ਮੰਮੀ ਇੱਥੇ ਹੀ, ਉਹ ਬਾਹਰ ਲੰਮੇ ਪਏ।
ਅੱਛਾ।
ਕਰਨਾ ਕੀ, ਦੋਵੇਂ ਜਾਣੀਆਂ ਹੀ ਇਕੱਲੀਆਂ ਘਰ।
ਹੂੰ ਹੂੰ।
ਹਾਂ ਮੋਟੂ ਭਾਈ, ਠੀਕ ਬੰਨਾ?
ਹਾਂਜੀ।
ਸੋਹਣਾ ਵਾ?
ਹਾਂਜੀ।
ਵੇਲਾ ਮੈਂ ਸੋਹਣਾ ਬੰਨ ਲੈਣਾ ਨਹੀਂ ਹੂੰ ਆ ਇੰਨਾ ਕੀ ਹੁੰਦਾ ਵਾ?
ਮਨੂਰ, ਛੇਤੀ ਚੁੰਡਾ ਕੇ ਕੋਠੇ ਤੇ ਚੱਲ।
ਕੀ ਆ ਵਾ?
ਪੁਲਿਸ ਆ ਗਈ, ਪੁਲਿਸ ਆ ਗਈ।
ਓਏ, ਪੁਲਿਸ ਆ ਗਈ! ਪੁਲਿਸ!
ਚੱਲ,
ਪੁਲਿਸ, ਪੁਲਿਸ ਆ ਗਈ, ਪੁਲਿਸ, ਪੁਲਿਸ ਆ ਗਈ, ਓਏ।
ਉੱਤਰ ਥੱਲੇ, ਮੈਂ ਵੀ ਆਨੀ ਆ, ਤੂੰ ਇੱਥੇ ਰੁਕ, ਛੇਤੀ ਛੇਤੀ ਆਈ ਮੈਂ।
ਹੈਂ?
ਨਹੀਂ, ਪੁਲਿਸ ਨਹੀਂ ਆਈ।
ਭੈਣ, ਕੀ ਹੋਇਆ ਵਾ?
ਮਨਪ੍ਰੀਤ ਆਣ ਡਈ, ਮਨਪ੍ਰੀਤ।
ਮਨਪ੍ਰੀਤ ਮੈਂ ਡਰਾਉਣਾ ਹੀ, ਉਹ ਕਿਹਦੀ ਵਹੁਟੀ ਆ?
ਵਹੁਟੀ ਕਿਸੇ ਦੀ ਥੋੜੀ ਆ, ਤੇਰੀ ਵਹੁਟੀ ਆ।
ਮੈਂ
ਵੇਖੀ ਉਹਨੇ ਕਿੰਨੀ ਖੁਸ਼ ਹੋਣਾ। ਇਹ ਫੁੱਲ ਸੁੱਟਣੇ ਉਹਦੇ ਉੱਤੇ। ਇੱਧਰ ਨੂੰ ਹੋ ਜਾ ਗੁਰਵਰ।
ਮੈਂ ਠਾ ਕਰ ਡਰਾ ਦੇਣਾ ਉਹਨੂੰ, ਠਾ ਠਾ ਕਰਕੇ।
ਠਾ ਠਾ ਕਰਕੇ ਚੱਲ ਵੇਖਦੇ ਆ, ਡਰਦੀ ਆ ਕਿ ਖੁਸ਼ ਹੁੰਦੀ ਆ ਭਲਾ।
ਕਿੱਥੇ ਆਈ ਨਹੀਂ ਆ?
ਆਉਣ ਲੱਗੀ ਆ, ਬਸ ਆਉਣ ਲੱਗੀ ਹੁਣੇ। ਮੈਂ ਦੇਖਿਆ ਸੀ ਨਾ, ਉਹ ਆਣ ਡਈ ਸੀ।
ਮੈਂ ਏਦਾਂ ਠੂ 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 ਕਰਕੇ ਡਰਾ ਦੇਣਾ ਉਹਨੂੰ।
ਠੀਕ ਹੈ, ਡਰਾ ਦੀ, ਚੱਲ ਵੇਖਦੇ ਆ ਡਰ।
ਮੋਟੂ ਭਾਈ ਖੁਸ਼ ਹੋ ਜਾਣਾ ਵਾ, ਮੈਂ ਡਰਾਉਣਾ ਹੀ ਹਾਂ। ਚਾਚਾ, ਤੂੰ ਵੀ ਆ ਜਾ, ਆ ਡਰਾਈਏ।
ਆਇਓ ਗੁਰਵਰ, ਚਾਚਾ ਨਹੀਂ ਆ, ਗੁਰਵਰ ਹੈ, ਤੇਰਾ ਮੁੰਡਾ ਆ।
ਆ ਮੇਰਾ ਮੁੰਡਾ ਕਿੱਥੋਂ ਆ ਗਿਆ? ਮੇਰਾ ਤਾਂ ਵਿਆਹ ਨਹੀਂ ਹੋਇਆ ਹੈ।
ਹੋਇਆ ਵਿਆਹ ਹਨਾ ਗੁਰਵਰ?
ਹਾਂ, ਪੁੱਛ ਉਹ ਤੂੰ ਕੌਣ?
ਕਿ ਪਾਪਾ ਰੋਣਾ ਨਹੀਂ, ਪੁਲਿਸ ਨਹੀਂ ਆਈ।
ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਓ ਹੋਏ, ਕਿੰਨਾ ਚਿਰ ਹੋ ਗਿਆ। ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਓ ਹੋਏ, ਕਿੰਨਾ ਚਿਰ ਹੋ ਗਿਆ। ਪਿਆਰ ਦੀਆਂ ਬਾਤਾਂ ਨੀ ਉਹ ਸਾਡੇ ਲਈ ਸੌਗਾਤਾਂ, ਕਦੇ ਆਈਆਂ ਨਾ ਉਹ ਰਾਤਾਂ, ਕਿੰਨਾ ਚਿਰ ਹੋ ਗਿਆ। ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਓ ਹੋਏ, ਕਿੰਨਾ ਚਿਰ ਹੋ ਗਿਆ। ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਓ ਹੋਏ, ਕਿੰਨਾ ਚਿਰ ਹੋ ਗਿਆ।
ਭੈਣ, ਸ਼ੈਤਾਨ ਹੋ ਗਈ ਆ, ਆਹ ਚੁੰਬੜ ਗਈ ਮੈਨੂੰ, ਚੁੰਬੜ ਗਈ ਆ, ਰੋਈ ਜਾਂਦੀ ਆ।
ਮਨਜੋਤ, ਮੈਂ ਤੇਰੀ ਮਨਪ੍ਰੀਤ।
ਲੈ,
ਮੇਰੀ ਮਨਪ੍ਰੀਤ? ਮੇਰਾ ਤਾਂ ਵਿਆਹ ਨਹੀਂ ਹੋਇਆ।
ਇਹੀ ਮਨਪ੍ਰੀਤ ਆ ਤੇਰੀ।
ਭੈਣ, ਮੈਂ ਤੈਨੂੰ ਕਿਹਾ ਮੇਰਾ ਵਿਆਹ ਨਹੀਂ ਹੋਇਆ।
ਮਨਪ੍ਰੀਤ, ਕੋਈ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ, ਹੁਣ ਘਰ ਆ ਗਿਆ ਨਾ, ਟਾਈਮ ਲੱਗੇਗਾ ਥੋੜਾ ਜਿਹਾ, ਠੀਕ ਹੋ ਜਾਣੀ ਆ, ਕੋਈ ਗੱਲ ਨਹੀਂ।
ਭੈਣ, ਚੁੱਪ ਕਰਾ।
ਮੈਨੂੰ ਵੀ ਰੋਣਾ ਆ ਜਾਣਾ ਈ ਓ।
ਤੈਨੂੰ ਇਹਦਾ ਵੀ ਨਹੀਂ ਯਾਦ ਹੈਗਾ ਕਿ ਆਹ ਕੌਣ ਆ?
ਇਹ ਚਾਚਾ ਵਾ, ਚਾਚਾ।
ਜਦੋਂ ਦਾ ਆਇਆ ਉਦੋਂ ਹੀ ਕਹਿਣ ਡੇ, ਕਹਿੰਦਾ ਇਹ ਚਾਚਾ ਆ, ਇਹ ਚਾਚਾ। ਮੈਂ ਕਿਹਾ ਤੇਰਾ ਮੁੰਡਾ ਆ, ਤੈਨੂੰ ਯਾਦ ਨਹੀਂ ਅਜੇ।
ਇਹ ਤੇਰਾ ਪੁੱਤ ਆ।
ਮੇਰਾ ਨਹੀਂ ਵਿਆਹ ਹੋਇਆ। ਲੋ ਨਾ, ਮੈਨੂੰ ਰੋਣਾ ਆ ਜਾਣਾ ਈ ਓ।
ਚੱਲ ਮਨਪ੍ਰੀਤ, ਆਜੋ, ਹਨੇਰਾ ਹੋ ਗਿਆ ਨਾ, ਆਜੋ ਥੱਲੇ ਜਾ ਕੇ ਨਾ ਫਿਰ ਗੱਲਾਂ ਬਾਤਾਂ ਕਰਦੇ ਆਂ, ਫਿਰ ਸ਼ਾਇਦ ਕੁਝ ਯਾਦ ਆਏ।
ਮੈਨੂੰ ਭੁੱਖ ਵੀ ਲੱਗੀ ਆ।
ਚਲੋ ਮਨੂ ਆਜੋ।
ਚਾਚਾ।
ਗੁਰੂ, ਬੋਲੋ ਪਾਪਾ ਜੀ।
ਚਾਚਾ, ਮੁੱਛਾਂ ਕਿੱਥੇ ਆ?
ਗੁਰੂ, ਪਾਪਾ ਜੀ ਬੋਲੋ।
ਮੀ ਮੁੱਛਾਂ।
Oi me puta.
ਠੀਕ ਪੁੱਛ। ਚਾਚਾ, ਤੂੰ ਸੱਚਾ ਕੋ ਬੋਲਦਾ ਵਾ?
ਇਹਨੂੰ ਪਾਪਾ ਜੀ ਵੀ ਬੋਲਣਾ ਆਉਂਦਾ ਵਾ। ਬੋਲਣਾ ਆਉਂਦਾ ਨਾ ਗੁਰੂ ਪਾਪਾ ਜੀ?
ਇਹਦਾ ਪਾਪਾ ਕਿੱਥੇ ਆ?
ਇਹਦੇ ਪਾਪਾ ਤੁਸੀਂ ਆ। ਆ ਵੇਖੋ ਗੁਰੂ, ਬੋਲੋ ਪਾਪਾ ਜੀ।
Papa ji.
ਪਾਪਾ ਜੀ।
Duda.
ਮੈਨੂੰ ਭੁੱਖ ਲੱਗੀ ਆ।
ਭਾਈ ਦਾ
Papa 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 ji.
ਮੈਂ ਹਾਂ।
ਭੁੱਖ ਲੱਗੀ ਹੈ ਤੈਨੂੰ? ਕੋਈ ਨਹੀਂ, ਮੈਂ ਰੋਟੀ ਪਕਾਉਣ ਲੱਗੀ ਆ ਹੁਣੇ ਰੋਟੀ।
ਦੀਦੀ, ਮੈਂ ਪਾਦਾ ਫੁਲਕੇ ਨਹੀਂ ਤੇ?
ਕੋਈ ਨਹੀਂ ਦੀਦੀ, ਮੈਂ ਪਕਾ ਹੀ ਲੈਣੀ ਆ ਵਾ।
ਤੇ ਲਾ ਦਿੰਦੀ ਹਾਂ ਦੋ ਕੁ ਫੁਲਕੇ।
ਮੰਮਾ, ਅੱਜ ਮੈਂ ਤੁਹਾਨੂੰ ਬੁਲਾਉਣਾ ਹੀ, ਪਾਪਾ ਕਹਿਣ ਡੇ ਆ ਕਿ ਰੋਟੀ ਲੱਭੋ।
Oh dada, oh dada, oh dada, oh dada.
ਅੱਛਾ, ਠੀਕ ਹੈ।
ਚਲੋ ਕੋਈ ਨਹੀਂ ਦੀਦੀ, ਤੁਸੀਂ ਚਲ ਜਾਓ ਤੇ ਫਿਰ ਇਹਨਾਂ ਨੇ ਸਕੂਲ ਵੀ ਜਾਣਾ ਵਾ ਨਾ ਸਵੇਰੇ।
ਚਲ ਹਾਂਜੀ। ਹਾਂਜੀ।
ਚਾਚਾ।
ਤੇ 10 ਹੀ ਵੱਜ ਚੱਲੇ ਆ ਅੱਜ ਤੇ।
ਹਾਂਜੀ, 10 ਹੀ ਵੱਜ ਚੱਲੇ।
ਬੜਾ ਤੁਹਾਡਾ ਧੰਨਵਾਦ, ਤੁਸੀਂ ਜਿਹੜਾ ਮਗਰੋਂ ਮਨਜੋਤ ਨੂੰ ਸਾਂਭਿਆ।
Taco, taco,
ਤੇ ਚਲ ਠੀਕ ਹੈ ਫਿਰ ਹੈਂ।
ਹਾਂਜੀ, ਠੀਕ ਜੀ।
taco, taco.
ਭੈਣ, ਮੈਂ ਵੀ ਜਾਣਾ ਵਾ ਆਪਣੇ ਘਰ।
ਤੁਸੀਂ ਕਿੱਥੇ ਜਾਣਾ? ਇਹ ਤੁਹਾਡਾ ਹੀ ਘਰ ਵਾ।
ਕਿੱਥੇ ਆ? ਤੇਰਾ ਘਰ ਆ।
ਮੈਨੂੰ ਬਾਬੇ ਇੱਥੇ ਛੱਡ ਕੇ ਮੈਂ ਆਪਣੇ ਘਰ ਜਾਣਾ ਵਾ।
ਤੇ ਬਾਬਿਆਂ ਨੇ ਸਹੀ ਕੀਤਾ ਨਾ, ਤੂੰ ਆਪਣੇ ਘਰ ਆ ਗਿਆ, ਹੁਣ ਆਪਣੇ ਪੁੱਤ ਨਾਲ ਵੇਖ, ਹੁਣ ਗੱਲਾਂ ਬਾਤਾਂ ਕਰ।
ਮੇਰੀਆਂ ਮੱਝਾਂ ਵੀ ਭੁੱਖੀਆਂ ਹੋਣੀਆਂ ਵਾ।
ਨਹੀਂ ਭੁੱਖੀਆਂ ਆ ਵੇਖੋ ਤੁਸੀਂ ਇਹਨਾਂ ਖੇਡੋ, ਕਿੰਨਾ ਮਜ਼ਾ ਆਉਂਦਾ, ਇਹ ਬੜਾ ਘੋਟਦਾ।
ਚਾਚਾ ਤਾਂ ਮੈਨੂੰ ਖੇਡਦਾ ਨਹੀਂ ਆ।
ਇਹਦਾ ਨਾਂ ਨਾ ਗੁਰਵਰ ਵਾ, ਤੁਸੀਂ ਗੁਰਵਰ ਗੁਰਵਰ ਕਹੋ, ਇਹਨੇ ਫੇਰ ਖੇਡਣਾ ਜੇ ਤੁਹਾਡੇ ਨਾਲ।
ਮੈਨੂੰ ਭੁੱਖ ਲੱਗੀ ਆ।
ਮੈਂ ਲੱਗੀ ਰੋਟੀ ਪਕਾਉਣ ਬਸ।
ਤੇ ਦੀਦੀ, ਇੱਧਰ ਆਇਓ।
ਬਸ ਮੈਂ ਲੱਗੀ ਰੋਟੀ ਪਕਾਉਣ, ਇੱਕੋ ਮਿੰਟ ਗੱਲ ਸੁਣ ਲਾ।
ਏਦਾਂ ਕਰਿਓ, ਤੁਸੀਂ ਨਾ ਲੋਕ ਲਾ ਲਓ ਬਾਹਰ ਵੀ ਤੇ ਇੱਥੇ ਵੀ ਲਾ ਕੇ ਤੇ ਫੇਰ ਹੀ ਸੋਇਓ।
ਠੀਕ ਜੀ, ਕੋਈ ਨਹੀਂ, ਮੈਂ ਲਾ ਲੈਣੀ ਆ।
ਹਾਂ ਹਾਂ, ਲਾ ਕੇ ਨਾ ਫੇਰ ਸੋਇਓ, ਚੰਗਾ।
ਹਾਂਜੀ, ਚੰਗਾ ਹੋਇਆ ਦੱਸਤਾ, ਉੱਦਾਂ ਮੇਰੇ ਦਿਮਾਗ 'ਚ ਨਹੀਂ ਸੀਗਾ।
ਆ ਵੀ ਕਿਤੇ ਤੂੰ ਸੁੱਤੀ ਹੋਏ ਤੇ ਐਵੇਂ ਦਰਵਾਜ਼ਾ ਖੋਲ ਕੇ ਬਾਹਰ ਨਾ ਫਿਰ ਚੱਲ ਜਾਣ, ਹਨਾ।
ਤੇ ਹਾਂਜੀ, ਜਿੱਦਾਂ ਜਿੱਦ ਕਰੀ ਜਾਣ ਡੇ ਆ।
ਹੂੰ ਹੂੰ।
ਮੈਂ ਤਾਂ ਕਿਹਾ ਸੀ ਰੱਬ ਨੇ ਮੇਰੀ ਪ੍ਰੀਖਿਆ ਬਸ ਇੰਨੀ ਕੁ ਲੈਣੀ ਆ, ਪਰ ਅਜੇ ਮੇਰੀ ਹਜੇ ਹੋਰ ਪ੍ਰੀਖਿਆ ਹੋਣੀ ਆ ਮੇਰੇ ਹਿਸਾਬ ਨਾਲ।
ਕੋਈ ਨਹੀਂ ਮਨਪ੍ਰੀਤ, ਹੁਣ ਟੈਨਸ਼ਨ ਨਹੀਂ ਲੈਣੀ, ਹੁਣ ਘਰ ਆ ਗਈ ਹੈ ਨਾ, ਹੁਣ ਹੌਲੀ ਹੌਲੀ ਨਾ ਯਾਦ ਆ ਜਾਣਾ ਆ।
ਠੀਕ ਹੈ ਦੀਦੀ।
ਹਨਾ, ਕੋਈ ਨਹੀਂ ਕਿ ਡਾਕਟਰ ਨੂੰ ਦਿਖਾਵਾਂਗੇ ਵਧੀਆ ਜੇ ਨੂੰ, ਤੇ ਹੌਲੀ ਹੌਲੀ ਸਭ ਕੁਝ ਇਹਨੂੰ ਯਾਦ ਆ ਜਾਣਾ।
ਹਾਂਜੀ। ਹਾਂਜੀ। ਠੀਕ ਜੀ।
ਚਲ ਠੀਕ ਹੈ ਫਿਰ।
ਹਾਂਜੀ, ਠੀਕ।
ਚਲੋ ਮਨੂ ਲਾ ਦੇ ਚਲੋ।
ਤੂੰ ਮੈਨੂੰ ਜਿੰਦਾ ਮਾਰਨਾ ਵਾ। ਨਾ ਨਾ, ਮੈਨੂੰ ਜਿੰਦਾ ਨਾ ਮਾਰੀ, ਮੈਨੂੰ ਜਿੰਦਾ ਨਾ ਮਾਰੀ, ਮੈਨੂੰ ਜਿੰਦਾ ਨਾ ਮਾਰੀ, ਮੈਨੂੰ ਜਿੰਦਾ ਨਾ ਮਾਰੀ, ਮੈਨੂੰ ਜਿੰਦਾ ਨਾ ਮਾਰੀ।
ਕੀ ਗੱਲ ਹੋਈ? ਉੱਠੋ। ਤੁਹਾਨੂੰ ਜਿੰਦਾ ਕਿੱਦਾਂ ਮਾਰਨਾ ਵਾ?
ਤੂੰ ਮੈਨੂੰ ਜਿੰਦਾ ਮਾਰਨਾ ਵਾ।
ਇਹਨੂੰ ਤੇ ਮੈਂ ਬੂਹੇ ਤੇ ਜਿੰਦਾ ਮਾਰਨਾ।
ਇੱਥੇ ਪੀੜ ਬੜੀ ਹੁੰਦੀ, ਫਿਰ ਲਹੂ ਵਗਦਾ ਵਾ।
ਆ ਕਿੱਦਾਂ ਜ਼ਖਮ ਕੀਤੇ ਆ?
ਜੇ ਪਾਪਾ ਜਿੰਦਾ ਮਾਰਦਾ ਹੁੰਦਾ ਸੀ।
ਹਾਏ, ਇੰਨਾ ਕਹਿਰ ਹੁੰਦਾ ਰਿਹਾ ਤੁਹਾਡੇ ਤੇ।
ਤੂੰ ਜਿੰਦਾ ਨਾ ਮਾਰੀ।
ਮੈਂ ਤੇ ਬੜਾ
ਮੈਂ ਨਹੀਂ ਜਾਂਦਾ ਕਿਤੇ, ਮੈਂ ਨਹੀਂ ਜਾਂਦਾ ਕਿਤੇ।
ਨਹੀਂ, ਮੈਂ ਤੁਹਾਨੂੰ ਥੋੜਾ ਜਿੰਦਾ ਮਾਰਨਾ, ਮੈਂ ਉਹ ਉੱਥੇ ਬੂਹੇ ਤੇ ਜਿੰਦਾ ਮਾਰਨਾ ਵਾ।
ਮੈਂ ਨਹੀਂ ਜਾਂਦਾ, ਮੈਨੂੰ ਜਿੰਦਾ ਨਾ ਮਾਰੀ।
ਉਹ ਤੇ ਬੂਹੇ ਤੇ ਜਿੰਦਾ ਮਾਰਨਾ ਵਾ।
ਮੈਂ ਰੋਟੀ ਵੀ ਨਹੀਂ ਖਾਂਦਾ, ਮੈਂ ਰੋਟੀ ਵੀ ਨਹੀਂ ਖਾਂਦਾ, ਮੈਂ ਰੋਟੀ ਵੀ ਨਹੀਂ ਖਾਂਦਾ।
ਨਹੀਂ। ਨਹੀਂ ਮਾਰਦੀ ਫਿਰ ਮੈਂ, ਆ ਵੇਖੋ ਰੱਖਤਾ ਜਿੰਦਾ। ਚਲੋ ਉੱਠੋ। ਮੈਂ ਤੇ ਸੋਚਿਆ ਸੀਗਾ ਕਿ ਇਹਨਾਂ ਦੀ ਸਜ਼ਾ ਮਾਫ ਕਰਾ ਦੂੰਗੀ ਕਿ ਮਨਜੋਤ ਨੂੰ ਸਾਂਭਿਆ ਵਾ ਇਹਨਾਂ ਨੇ, ਪਰ ਇਹ ਤੇ ਇੰਨੇ ਕਸਾਈ ਨਿਕਲੇ। ਇਹਨਾਂ ਦੀ ਤੇ ਸਜ਼ਾ ਮੈਂ ਇਹਨਾਂ ਨੂੰ ਕੜੀ ਤੋਂ ਕੜੀ ਤੋਂ ਕੜੀ ਦਵਾਂਗੀ।